ਕਿ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕਿ ਕਰੋ ਤੁਸੀਂ ਤਰੱਕੀਆਂ ਜੀ ਰਹਿ ਕੇ ਵਿੱਚ ਨਰਮਾਈ, NRI ਵੀਰ ਆਪਣੇ ਤੇ ਕਿ ਲਾਉਂਦੇ ਯਾਰੋ ਕਮਾਈ। ਕਿ ਕਬੂਤਰਬਾਜੀ ਭਰਾ ਆਪਣੇ, ਕਬੂਤਰਬਾਜੀ ਨੋਟ ਕਰ ਲਿਓ ਮੇਰੇ ਭਰਾ। ਕਿ 17 ਤਰੀਕ ਪੰਜਵਾਂ ਮਹੀਨਾ ਮੇਰੇ ਵੀਰਿਓ, ਕਿ ਚੜ੍ਹ ਗਿਆ 24 ਮਿੱਤਰੋ, ਹੁਣ ਚਾਅ ਕਈਆਂ ਨੂੰ ਚੜ੍ਹਨਗੇ, ਉਹੀ ਬਾਜੀ ਜਿੱਤਣਗੇ ਜਿਹੜੇ 4 ਕੁ ਵਜੇ ਨੂੰ ਖੜਨਗੇ। ਪਾਰਾ ਖਾਨ ਖਾਨਾ ਕੈਨੇਡਾ ਤੇ ਮਾਨ USA ਆਲੇ ਬੰਦੇ ਪੂਰੇ ਐਂਡ ਆ, ਸ਼ਹੀਦ ਭਗਤ ਸਿੰਘ ਨਗਰ ਆ ਯਾਰੋ ਤੇ ਕਜਲਾ ਪਿੰਡ ਆ। ਐਂਟਰੀ ਫੀਸ 11,000 ਰੱਖੀ ਗਈ ਹੈ ਮਿੱਤਰੋ। ਉਹ ਐਂਟਰੀ ਫੀਸ 11,000 ਰੱਖੀ ਗਈ ਹੈ ਮੇਰੇ ਮਿੱਤਰੋ। ਕਿ ਇਨਾਮ ਵੀ ਪੂਰੇ ਵੱਡੇ ਰੱਖੇ ਗਏ ਨੇ ਤੇ ਗੱਲਾਂ ਵੀ ਵੱਡੀਆਂ ਹੋਣਗੀਆਂ। ਕਿ ਪਹਿਲਾ ਇਨਾਮ ਲੰਡੀ ਜੀਪ ਦਿੱਤੀ ਜਾਣੀ ਹੈ, ਕਿ ਪਹਿਲਾ ਇਨਾਮ ਲੰਡੀ ਜੀਪ ਦਿੱਤੀ ਜਾਣੀ ਹੈ। ਜੀਪ ਦੇ ਛੱਤ ਕਿਹੜਾ ਪਵਾਊ, ਇਹ ਤਾਂ ਸਮਾਂ ਦੱਸੂਗਾ। ਦੂਸਰਾ ਇਨਾਮ ਮੋਟਰਸਾਈਕਲ ਹੈ। ਮੋਟਰਸਾਈਕਲ ਨੂੰ ਚਾਬੀ ਕੌਣ ਲਾਊ, ਇਹਦੇ ਫੈਸਲੇ 17 ਤਰੀਕ ਨੂੰ ਹੋਣਗੇ। ਤੀਸਰਾ ਇਨਾਮ ਫਰਿੱਜ ਆ ਮੇਰੇ ਵੀਰਿਓ। ਕਿ ਕੱਲਾ ਕੱਲਾ ਹਿਸਾਬ ਦੇਵਾਂਗੇ ਤੁਹਾਡੇ ਪਾਏ।